ਅੱਜ ਤੀਜਾ ਦਿਨ ਹੋ ਗਿਆ, ਮ੍ਰਿਤਕ ਡੈੱਡ ਬੋਡੀਆਂ ਜਿਹੜੀਆਂ ਉਹ ਹਸਪਤਾਲ ਦੇ ਵਿੱਚ ਪਈਆਂ, ਦੁਖੀ ਪਰਿਵਾਰ ਆ ਉਹ ਬਿਲਕ ਰਹੇ ਆ। ਇਸੇ ਤਰ੍ਹਾਂ ਜ਼ਖਮੀਆਂ ਦਾ ਜਿਹੜਾ ਹਾਲ ਹੈ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ। ਸਾਰਾ ਜਾਣੀ ਐਡਾ ਅਫਸੋਸਨਾਕ ਵਰਤਾਰਾ ਵਰਤਿਆ। ਜੋ ਜਿਵੇਂ ਤੁਸੀਂ ਕਿਹਾ, ਕੱਲ੍ਹ ਗੱਲਬਾਤ ਹੋਈ ਹੈ, ਬਰਨਾਲਾ ਡੀਸੀ ਸਾਹਿਬ ਨੇ ਸਾਨੂੰ ਸੱਦਿਆ ਸੀ ਚਾਰ ਕੁ ਵਜੇ, ਉਹ 'ਚ ਜਾਣੀ ਉਹੀ ਰਟਾ ਰਟਾਇਆ ਪਹਿਲਾਂ ਵਾਲਾ ਹੀ, ਜਦੋਂ ਕਿ ਪਹਿਲੇ ਦਿਨ ਹੀ ਕਹਿੰਦੇ ਪੰਜ ਲੱਖ ਲੈ ਲਓ, ਜਿਵੇਂ ਕੋਈ ਸੌਦਾ ਕਰਨਾ ਹੁੰਦਾ। ਇਹਨਾਂ ਨੂੰ ਸੰਗ ਨਹੀਂ ਆਉਣੀ ਚਾਹੀਦੀ ਹੈ। ਇਸ ਕਰਕੇ ਅਸੀਂ ਅਫਸੋਸ ਕਰਦੇ ਹੋਏ ਉਹ ਉਹ ਗੱਲ ਨੂੰ ਬਾਤ ਨੂੰ ਤੋੜੇ, ਕਿਉਂਕਿ ਸਾਡੀ ਮੰਗ ਹੈ ਵੀ ਘੱਟੋ ਘੱਟ ਦਸ ਲੱਖ ਰੁਪਈਆ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਮਿਲੇ, ਉਹਦੇ ਪਰਿਵਾਰ ਨੂੰ ਨੌਕਰੀ ਮਿਲੇ ਤੇ ਕਰਜ਼ਾ ਖਤਮ ਹੋਵੇ ਸਾਰਾ ਉਹਦਾ, ਸਰਕਾਰੀ ਗੈਰ ਸਰਕਾਰੀ। ਬੰਦਿਆਂ ਦਾ ਇਲਾਜ, ਉਹ ਜਿਹੇ ਬੰਦੇ ਵਿਲਕ ਰਹੇ ਆ ਵਿੱਚ। ਬਸੰਤ ਸਿੰਘ ਕੋਠਾ ਗੁਰੂ ਸਾਡਾ ਸੀਨੀਅਰ ਆਗੂ ਆ ਜ਼ਿਲ੍ਹੇ ਦਾ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਤੇ ਉਹ ਉਹਨਾਂ ਬਾਰੇ ਤਾਂ ਹਜੇ ਮੂੰਹ ਹੀ ਨਹੀਂ ਖੋਲ੍ਹਿਆ। ਸਾਡਾ ਹੈਗਾ ਵੀ ਪੰਜ ਲੱਖ ਇਹ ਜਿਹੜੇ ਗੰਭੀਰ ਜ਼ਖਮੀ ਆ ਉਹਨਾਂ ਨੂੰ ਵੀ, ਉਹਨਾਂ ਦੇ ਪਰਿਵਾਰਾਂ ਨੂੰ ਮਿਲੇ, ਤੇ ਜੋ ਐਂ ਕਹਿਣਾ ਹੋਵੇ ਪੰਜ ਲੱਖ ਦਾ ਤਾਂ ਹੁਣ ਉਹਨਾਂ ਦਾ ਇਲਾਜ ਨਹੀਂ।